ਲੈ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬੰਦੇ ਆ ਗਏ ਆਪਣੇ, 3-4 ਦਿਨ ਹੋ ਗਏ। ਨੇਪਾਲੀ ਬਾਈ, ਨੇਪਾਲੀ भाई, ओ नेपाली भाई, इधर आओ। कहाँ से आए हैं?
नेपाल से।
सारा बंदा? सारा। कितना बंदा आया?
42 बंदा है।
42 बंदा। ये देखो, शरीर देखो बंदे का, है पूरा गुंदमा, जैसे कबड्डी नहीं खेलते वैसा शरीर है इसका पूरा। ये हनुमान जी का भक्त, काम बहुत करते हैं बंदे। बिहार के बंदे थोड़े तेज हैं, नेपाल ਦੇ ਬੰਦੇ ਬੜੇ ਵਧੀਆ ਹੈ, ਬੰਦੇ ਵਿਚਾਰੇ ਸ਼ਰੀਫ ਹੈ, ਜੋ ਮਰਜ਼ੀ ਕੰਮ ਕਰਾਓ। ਤੇ ਚਲੋ, ਉਹ ਤਾਂ ਕੰਮ ਤਾਂ ਪੈਸੇ ਦੇ ਕੇ ਕਰਾਉਣਾ ਦਿਹਾੜੀ ਤੇ, ਪਰ ਵੈਸੇ ਵੀ ਬੰਦੇ ਠੀਕ ਹੈ। ਪਨੀਰੀ ਹੋ ਗਈ, ਹਲੇ ਥੋੜ੍ਹੀ ਜਿਹੀ ਛੋਟੀ ਓ ਹੈ। 3-4 ਦਿਨ ਤੱਕ ਲੱਗ ਜਾਣਗੇ ਜੀਰੀ ਲਾਉਣ, ਨਾਲੇ ਮੀਂਹ ਆ ਜਾਣਗੇ। ਇੱਕ ਵਾਰ ਮੀਂਹ ਪੈ ਜਾਣ ਨਾ ਤਕੜੇ, ਫੇਰ ਪਾਰ ਹੋ ਜੂਗੀ ਸਾਰੀ ਜੀਰੀ। ਪਿੱਛੇ ਜੇ ਪਈ ਗਏ ਤੇ ਮੀਂਹ, ਇੰਨੀ ਗਰਮੀ ਵੀ ਮਹਿਸੂਸ ਨਹੀਂ ਹੋਈ। ਗਰਮੀ ਦਾ ਮੈਂ ਦੱਸਦਾ, ਗਰਮੀ ਹੈ ਚਲੋ ਠੀਕ ਹੈ, ਪਰ ਗਰਮੀ ਉਹਨਾਂ ਨੂੰ ਲੱਗਦੀ ਹੈ ਜਿਹੜੇ ਬੰਦੇ ਹਰ ਟਾਈਮ ਏਸੀ 'ਚ ਆ ਜਾਂ ਜ਼ਿਆਦਾ ਗਰਮੀ ਮਹਿਸੂਸ ਕਰਦੇ ਆ। ਹੁਣ ਸਾਡੇ ਤਾਂ ਧੁੱਪ ਧੱਪ ਸਹਿੰਦੇ ਰਹਿੰਦੇ ਆ। ਜਿੰਨਾ ਆਪਾਂ ਬਾਹਰ ਰਹੂੰਗੇ ਖੇਤਾਂ ਵਗੈਰਾ 'ਚ, ਆਪਾਂ ਨੂੰ ਗਰਮੀ ਦੀ ਘੱਟ ਮਹਿਸੂਸ ਹੋਊਗੀ। ਤੇ ਕੱਲ੍ਹ ਮੱਥਾ ਟੇਕ ਗਏ ਤੇ ਰਾਤ ਦੀਵਾ ਲਾ ਗਏ ਤੇ ਐਤਵਾਰ ਤਾਂ ਮਿੱਠੇ ਚੌਲਾਂ ਦਾ। ਉਹ ਚਾਵਲ ਖਾ ਲਿਆ ਤਾਂ ਮਿੱਠਾ ਸਾਰਾ ਰਾਤ ਵਾਲਾ। ਠੀਕ ਹੈ। ਲੈ ਚਲੋ ਵੀ ਮਿੱਤਰੋ, ਠੀਕ ਹੈ, ਬਸ ਜੀਰੀ ਦੀਆਂ ਤਿਆਰੀਆਂ, ਰੱਬ ਸੁੱਖ ਰੱਖੇ, ਮੀਂਹ ਵੀ ਆ ਜਾਣ। ਹੁਣ ਦੇਖੋ ਤੁਸੀਂ ਇਹਨਾਂ ਦਾ ਰਾਸ਼ਨ ਬਣਾਇਆ ਵਾ। ਛੋਟੂ ਬਾਈ, ਇਹ ਦੇਖੋ ਕਿਆ ਬਣਾਇਆ, ਬੜੀਆਂ, ਚੌਲ। ਟੇਸਟੀ ਹੁੰਦਾ ਇਹਨਾਂ ਦਾ ਪੂਰਾ, ਐਂ ਨਹੀਂ ਹੁੰਦਾ। ਇਹ ਰੌਣਕਾਂ ਇੱਕ ਹੋਰ ਦੱਸਦਾ, ਆਹ ਜਿਹੜੀਆਂ ਮੋਟਰਾਂ ਤੇ ਹੁਣ ਰੌਣਕਾਂ ਹੈ ਨਾ, ਇਹ ਬਹੁਤੇ ਲੰਬੇ ਟਾਈਮ ਦੀਆਂ ਨਹੀਂ ਹੈ। ਵੱਧ ਤੋਂ ਵੱਧ 5-7 ਸਾਲ ਤੁਹਾਨੂੰ ਭਈਆ ਨਹੀਂ ਮਿਲਣਾ ਮੋਟਰ ਤੇ, ਤੁਸੀਂ ਆਪ ਨਹੀਂ ਮਿਲਣਾ, ਭਈਏ ਵੀ ਤਾਂ ਤਾਂ ਹੀ ਆਉਣਗੇ ਜੇ ਲੋਕ ਆਪ ਖੇਤੀ ਕਰਨਗੇ। ਜਿੰਨਾ ਕੁ ਤਾਂ ਆਪਾਂ ਨੂੰ ਪਤਾ ਲੱਗਿਆ ਵੀ ਇੱਥੇ ਭਾਈ ਜ਼ਮੀਨਾਂ ਦੇ ਰੇਟ 1000, 2-3 ਹਜ਼ਾਰ ਕਿੱਲਾ ਵੀ ਇੱਥੋਂ ਕਹਿੰਦੇ ਆ ਵਿਕ ਜਾਣਾ, ਬਹੁਤ ਮਾੜਾ ਹੋਊਗਾ ਵੈਸੇ। ਜਿਹੜੇ ਚਾਅ ਦੇ ਵਿੱਚ ਆ ਵੀ ਵਿਕ ਗਿਆ ਚੰਗਾ, ਉਹ ਮੂਰਖਾਂ ਨੂੰ ਇਹ ਨਹੀਂ ਪਤਾ ਵੀ ਤੁਸੀਂ ਖੇਤੀ ਹੋਰ ਪਿੰਡ ਜਾ ਕੇ ਕਰੋਗੇ। ਜਿਹੜੀ ਜ਼ਿੰਦਗੀ ਇਸ ਟਾਈਮ ਆ ਬਹੁਤ ਵਧੀਆ, ਖੇਤੀ ਕਰ ਰਹੇ ਆ, ਰੋਟੀ ਵਧੀਆ ਖਾ ਰਹੇ ਆ, ਹੋਰ ਕਿਆ ਹੁਣ ਅੰਬਾਨੀ ਬਣਨਾ। ਤੁਹਾਡਾ ਘਰ ਚੱਲਣਾ ਚਾਹੀਦਾ ਸੁੱਖ ਸਾਂਦ ਨਾਲ, ਕਿਸੇ ਦਾ ਲੈਣ ਦੇਣ ਨਾ ਹੋਵੇ। ਇਹ ਤੋਂ ਵਧੀਆ ਜ਼ਿੰਦਗੀ ਹੋਰ ਕਿਆ ਹੁੰਦੀ ਹੈ। ਐ ਮੋਟਰਾਂ ਦਾ ਨਜ਼ਾਰਾ ਅੱਜ ਤੋਂ 5-4 ਸਾਲ ਪਹਿਲਾਂ ਦੇਖ ਲਓ ਮੋਟਰਾਂ ਦੇ ਕਿੰਨਾ ਮਤਲਬ ਰੌਣਕਾਂ ਹੁੰਦੀਆਂ ਤੇ ਘਟਦੀਆਂ ਜਾ ਰਹੀਆਂ ਨਾ।
ਬਈਏ ਦੇਖ ਲਓ ਹੁਣ ਕਿੰਨੇ ਘੱਟ ਆਉਣ ਲੱਗ ਗਏ, ਅੱਗੇ ਬਹੁਤ ਬਈਆ ਆਉਂਦਾ ਤਾ, ਕਿਉਂਕਿ ਉਹਨਾਂ ਨੂੰ ਵੀ ਉੱਥੇ ਮਿਲ ਗਿਆ ਕੰਮ ਨਰੇਗਾ ਵਗੈਰਾ 'ਚ। ਹੁਣ ਤਾਂ ਨਰੇਗਾ 'ਚ ਲਾ ਦਿੰਦੇ ਆ, ਕੁਛ ਬੱਚੇ ਪੜ੍ਹ ਗਏ ਇਹਨਾਂ ਦੇ, ਅੱਗੇ ਪੜ੍ਹਾਈ ਨਹੀਂ ਤੀ ਹੈ ਨਹੀਂ। ਇਹ ਵੀ ਨੇਪਾਲ ਦੇ ਆ, ਨੇਪਾਲ ਥੋੜ੍ਹੀ ਜਿਹੀ ਆਪਣੇ ਇੰਡੀਆ ਨਾਲੋਂ ਜ਼ਿਆਦਾ ਗਰੀਬੀ ਹੈ। ਦੱਸਦਾ ਤਾਂ ਇਹ ਕਹਿੰਦਾ ਵੀ ਬਹੁਤ ਗਰੀਬੀ ਹੈ ਬਈਆ। ਚਲੋ ਖਾਣੀ ਤਾਂ ਰੋਟੀ ਓ ਇਹਨਾਂ ਨੇ ਵੀ ਵਿਚਾਰਿਆਂ ਨੇ, ਮਿਹਨਤ ਇਹਨਾਂ ਦੀ ਵੀ ਬਹੁਤ ਹੈ ਸਾਲੀ ਦੁਪਹਿਰੇ ਦੀ ਧੁੱਪ ਦੇ ਵਿੱਚ, ਐਨ ਕੈੜੀ ਧੁੱਪ ਦੇ ਵਿੱਚ ਫਿਰ ਜੀਰੀ ਲਾਉਣੀ ਆ, ਹੇਠਾਂ ਪਾਣੀ ਵੀ ਗਰਮ ਹੈ। ਇਹਨੂੰ ਕਹਿੰਦੇ ਆ ਮਿਹਨਤ। ਚਲੋ ਠੀਕ ਹੈ ਜੀ, ਓਕੇ। ਸ਼ੇਅਰ ਕਰ ਦਿਓ ਤੇ ਕਮੈਂਟ ਕਰਿਆ ਕਰੋ ਵੀਰੇ, ਜੇ ਕੋਈ ਪ੍ਰੋਬਲਮ ਹੈ, ਕੋਈ ਗੱਲ ਨਹੀਂ ਸਹੀ ਲੱਗਦੀ ਤਾਂ ਦੱਸ ਵੀ ਦਿਆ ਕਰੋ, ਆਪਾਂ ਕਿਹੜਾ ਅੰਤਰਜਾਮੀ ਆ। ਤੇ ਬਸ ਹੋਰ ਵਧੀਆ ਵਧੀਆ ਵੀਡੀਓ ਕਰਿਆ ਕਰਾਂਗੇ, ਚੱਲ ਰਿਹਾ ਟਾਰਗੇਟ। ਠੀਕ ਹੈ ਜੀ, ਓਕੇ।